ਸਾਡੀਆਂ ਸਰਕਾਰਾਂ ਬੜੇ ਵੱਡੇ ਵੱਡੇ ਦਾਅਵੇ ਕਰਦੀਆਂ ਕਿ ਅਸੀਂ ਗਰੀਬਾਂ ਲਈ ਉਹ ਕਰਤਾ, ਅਸੀਂ ਗਰੀਬਾਂ ਲਈ ਉਹ ਕਰਤਾ। ਜੇਕਰ ਜ਼ਮੀਨੀ ਪੱਧਰ ਤੇ ਜਾਇਆ ਜਾਵੇ ਤਾਂ ਗਰੀਬਾਂ ਲਈ ਮੈਂ ਤਾਂ ਕਹਿੰਦਾ ਕੱਖ ਵੀ ਨਹੀਂ ਕੀਤਾ। ਅਸੀਂ ਜੰਡਿਆਲਾ ਗੁਰੂ ਤੋਂ ਥੋੜ੍ਹੀ ਦੂਰ ਪਿੰਡ ਭੈਣੀ ਸਿੱਧਵਾਂ ਵਿਖੇ ਆਏ ਆ, ਜਿੱਥੇ ਕਿ ਇੱਕ ਗਰੀਬ ਬਜ਼ੁਰਗ ਜੋੜਾ ਜਿਹੜਾ ਕਿ ਅੱਤ ਦੀ ਗਰੀਬੀ ਦੇ ਵਿੱਚ ਆਪਣਾ ਜੀਵਨ ਬਸਰ ਕਰ ਰਿਹਾ ਵਾ। ਔਰ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਇਆ ਜਾਵੇ। ਵੇਖੋ, ਇਹ ਜਿਹੜਾ ਇਹਨੂੰ ਆਪਾਂ ਕੀ ਕਹਿ ਸਕਦੇ ਹਾਂ? ਇਹਨੂੰ ਆਪਾਂ ਘਰ ਨਹੀਂ ਕਹਿ ਸਕਦੇ, ਨਾ ਇਹਨੂੰ ਕਮਰਾ ਹੀ ਕਹਿ ਸਕਦੇ ਹਾਂ। ਸ਼ਾਇਦ ਲੋਕਾਂ ਦੇ ਇਹਦੇ ਨਾਲੋਂ ਕਈ ਗੁਣਾ ਬਿਹਤਰ ਜਿਹੜੇ ਡੰਗਰਾਂ ਵਾਸਤੇ ਲੋਕਾਂ ਨੇ ਆਪਣੇ ਕਮਰੇ ਬਣਾਏ ਹੁੰਦੇ, ਉਹਦੇ ਨਾਲੋਂ ਬਹੁਤ ਹੀ ਵਧੀਆ ਹੁੰਦੇ ਆ, ਪਰ ਇਹ ਇੱਕ ਡੰਗਰਾਂ ਨਾਲੋਂ ਵੀ ਬਦਤਰ ਇਹ ਜ਼ਿੰਦਗੀ ਵਿਚਾਰੇ ਬਤੀਤ ਕਰ ਰਹੇ ਆ। ਔਰ ਸਾਡੀਆਂ ਸਰਕਾਰਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਇੱਕ ਗਰੀਬ ਲੋਕ ਜਿਹੜੇ ਉਹ ਕਿੱਦਾਂ ਗੁਜ਼ਾਰਾ ਕਰਦੇ ਆ, ਕਿ ਜ਼ਮੀਨੀ ਪੱਧਰ ਤੱਕ ਤੇ ਵੇਖਣ। ਵੋਟਾਂ ਲੈਣ ਵਾਰੀ ਤੇ ਸਾਰੇ ਆ ਜਾਂਦੇ ਆ, ਕਦੀ ਕੋਈ ਐਮਐਲਏ ਦੀਆਂ ਵੋਟਾਂ ਆ ਗਈਆਂ, ਕਦੀ ਕੋਈ ਵੋਟਾਂ ਆ ਗਈਆਂ, ਕਦੀ ਐਮਪੀ ਦੀਆਂ ਵੋਟਾਂ ਆ ਗਈਆਂ, ਪਰ ਉਹਨਾਂ ਅੱਜ ਤੱਕ ਆ ਕੇ ਦੇਖਿਆ ਵਾ ਕਿ ਇੱਥੇ ਕੀ ਲੋਕ ਕਿੱਦਾਂ ਗੁਜ਼ਾਰਾ ਕਰ ਰਹੇ ਆ? ਇੱਕ ਬਜ਼ੁਰਗ ਜੋੜੇ ਦੀ ਗੱਲ ਕਰਦੇ ਆ, 60 ਸਾਲ ਦੀ ਉਹਨਾਂ ਦੀ ਉਮਰ ਹੋ ਚੁੱਕੀ ਆ, ਪਰ ਅੱਜ ਤੱਕ ਵਿਚਾਰਿਆਂ ਦਾ ਆਧਾਰ ਕਾਰਡ ਤੱਕ ਨਹੀਂ ਬਣਿਆ, ਉਹਨੂੰ ਡੀਪੂ ਤੋਂ ਕਣਕ ਨਹੀਂ ਮਿਲਦੀ। ਇਹ ਤੋਂ ਵੱਧ ਕੀ ਹੋ ਸਕਦਾ? ਇਹ ਜਿਹੜੀ ਗਰੀਬਾਂ ਵਾਸਤੇ ਸਰਕਾਰ ਨੇ ਡੀਪੂਆਂ ਤੇ ਕਣਕ ਲਾਈ ਆ, ਉਹ ਗਰੀਬਾਂ ਵਾਸਤੇ ਆ। ਗਰੀਬ ਤੇ ਵਿਚਾਰਾ ਭੁੱਖਾ ਮਰਨ ਡਿਆ, ਕਣਕ ਤੇ ਲੈ ਜਾਂਦੇ ਅਮੀਰ ਲੋਕ, ਕਾਰਾਂ ਗੱਡੀਆਂ ਵਾਲੇ, ਮੋਟਰਸਾਈਕਲਾਂ ਵਾਲੇ ਜਿਹੜੇ ਉਹ ਲੈ ਕੇ, ਟਰਾਲੀਆਂ ਲੈ ਕੇ ਲੋਕੀ ਡੀਪੂਆਂ ਤੋਂ ਕਣਕ ਲੈਣ ਜਾਂਦੇ ਆ। ਪਰ ਇਹ ਵਿਚਾਰਾ ਬਜ਼ੁਰਗ ਜੋੜਾ ਜਿਹਨੂੰ ਅੱਜ ਤੱਕ ਕਿਸੇ ਨੇ ਪੁੱਛਿਆ ਨਹੀਂ ਆ ਕੇ ਵੀ ਬਾਪੂ ਜੀ, ਤੈਨੂੰ ਕਿਹੜੀ ਚੀਜ਼ ਦੀ ਲੋੜ ਆ, ਤੈਨੂੰ ਕਣਕ ਦੀ ਲੋੜ ਆ ਜਾਂ ਸਭ ਤੋਂ ਵੱਡੀ ਗੱਲ ਦੇਖੋ ਜੀ, 1500 ਰੁਪਏ ਪੈਨਸ਼ਨ ਸਰਕਾਰ ਨੇ ਲਾਈ ਆ। ਉਹ ਕਿੰਨਾਂ ਵਾਸਤੇ ਲਾਈ ਆ? ਜਿਹੜੇ ਬੇਸਹਾਰਾ ਵਾ, ਜਿਨ੍ਹਾਂ ਦਾ ਮਤਲਬ ਆਮਦਨ ਦਾ ਕੋਈ ਸਾਧਨ ਹੈਗਾ, ਉਹਨਾਂ ਵਾਸਤੇ ਹੁੰਦੀ ਆ। ਇਹ ਵਿਚਾਰਿਆਂ ਦੀ ਅੱਜ ਤੱਕ ਉਹ ਵੀ ਪੈਨਸ਼ਨ ਵੀ ਨਹੀਂ ਲੱਗੀ। ਬੜੀ ਸ਼ਰਮ ਦੀ ਗੱਲ ਆ। ਬਾਪੂ ਜੀ ਨਾਲ ਗੱਲਬਾਤ ਕਰਾਂਗੇ ਵੀ ਕਿੱਦਾਂ ਤੁਹਾਡਾ?
ਮੇਰਾ ਨਾਂ ਜੀ ਪ੍ਰਕਾਸ਼ ਸਿੰਘ।
ਪ੍ਰਕਾਸ਼ ਸਿੰਘ ਜੀ, ਕਿੰਨੀ ਉਮਰ ਹੋ ਗਈ ਤੁਹਾਡੀ?
60 ਸਾਲ ਹੋ ਗਏ।
60 ਸਾਲ ਹੋ ਗਈ ਆ, ਤੇ ਕਿੱਦਾਂ ਫਿਰ ਤੁਹਾਡਾ ਸਰਕਾਰ ਵੱਲੋਂ ਕੋਈ ਅੱਜ ਤੱਕ ਤੁਹਾਨੂੰ ਸਹੂਲਤ ਮਿਲੀ ਆ?
ਨਾ ਜੀ।
ਕਣਕ ਮਿਲਦੀ ਆ ਸਰਕਾਰ ਵੱਲੋਂ?
ਨਹੀਂ ਜੀ।
ਪੈਨਸ਼ਨ ਮਿਲਦੀ ਆ?
ਨਾ, ਕੋਈ ਨਹੀਂ ਮਿਲਦਾ।
ਅੱਜ ਤੱਕ ਕਿਸੇ ਨੇ ਤੁਹਾਨੂੰ ਕਮਰਾ ਪਾਉਣ ਵਾਸਤੇ ਤੁਹਾਨੂੰ ਕਿਸੇ ਨੇ ਗੱਲਬਾਤ ਕੀਤੀ ਤੁਹਾਡੇ ਨਾਲ ਕਿਸੇ ਨੇ?
ਨਾ, ਕਿਸੇ ਨੇ ਕੀਤੀ।
ਵੋਟਾਂ ਮੰਗਣ ਆਏ ਤੁਹਾਡੇ ਕੋਲ?
ਨਾ।
ਦੇਖੋ ਜੀ, ਬੜੀ ਵੱਡੀ ਗੱਲ ਆ। ਫਿਰ ਜੀਵਨ ਬਸਰ ਕਿੱਦਾਂ, ਗੁਜ਼ਾਰਾ ਘਰ ਦਾ ਕਿੱਦਾਂ ਕਰਦੇ?
ਅਸੀਂ ਕੋਈ ਆ ਗਿਆ ਕੋਈ ਭੈਣ ਭਰਾ।
ਹਾਂਜੀ।
ਤੇ ਕੋਈ ਦੋ ਚਾਰ ਫੁਲਕੇ ਦੇ ਗਿਆ।
ਠੀਕ ਆ।
ਤੇ ਜੇ ਨਹੀਂ ਤੇ ਫਿਰ ਤੁਹਾਨੂੰ ਪਤਾ ਹੀ ਹੈ, ਅਸੀਂ ਵੀ ਚੁੱਪ ਕਰਕੇ।
ਤੇ ਆਹ ਜਿਹੜੇ ਤੁਸੀਂ ਕਮਰੇ ਦੇ ਵਿੱਚ ਰਹਿ ਰਹੇ ਜੇ, ਤੇ ਕਿਸੇ ਵੇਲੇ ਵੀ ਡਿੱਗ ਸਕਦਾ, ਤੁਹਾਨੂੰ ਡਰ ਨਹੀਂ ਲੱਗਦਾ ਇੱਥੇ?
ਤੇ ਕੀ ਕਰੀਏ ਬਾਬਾ ਜੀ, ਹੁਣ ਆਪਾਂ ਜਾਈਏ ਕਿੱਥੇ? ਜਦੋਂ ਮੀਂਹ ਪੈਣਾ ਫਿਰ ਆਪਾਂ ਕਿਸੇ ਦੇ ਵੱਲ ਤੇ ਤੁਹਾਨੂੰ ਪਤਾ ਕੋਈ ਨਾ ਜੀ।
ਧੀ ਪੁੱਤਰ ਹੈ ਨਹੀਂ ਤੁਹਾਡਾ ਕੋਈ?
ਕੀ ਮੰਗ ਕਰਦੇ ਸਰਕਾਰ ਕੋਲੋਂ?
ਸਾਡਾ ਇਹੋ ਦੇਖਭਾਲ ਕਰ ਦੋਵੇ।
ਕਮਰੇ ਦੀ ਲੋੜ ਆ, ਕਮਰਾ ਬਣਾ ਕੇ ਦਿੱਤਾ ਜਾਵੇ।
ਹਾਂ, ਕੋਈ ਰੋਟੀ ਪਾਣੀ ਦਾ ਸਾਡਾ, ਕਿਉਂਕਿ ਕੰਮ ਕਾਰ ਤੇ ਹੁਣ ਮੇਰੇ ਕੋਲ ਹੋਣਾ ਨਹੀਂ ਆ।
ਕੋਈ ਰੋਟੀ ਪਾਣੀ ਦਾ ਅਰੇਂਜਮੈਂਟ ਕੀਤਾ ਜਾਵੇ। ਠੀਕ ਆ।
ਫਿਰ ਬਜ਼ੁਰਗ ਹੋ ਗਿਆ ਜ਼ਿਆਦਾ ਤੇ।
ਨਿਗਾਹ ਵੀ ਤੁਹਾਡੀ ਕਮਜ਼ੋਰ ਹੈ ਲੱਗਦੀ।
ਇੱਥੇ ਦੇਖਦਾ ਨਹੀਂ ਆਇਆ ਅੱਖ 'ਚ ਤੇ।
ਠੀਕ ਆ।
ਹੁਣ ਤਾਈਓ ਤੇ ਕੋਈ ਖੜਦਾ ਨਹੀਂ ਮੈਨੂੰ।
ਠੀਕ ਹੈ।
ਹਾਂਜੀ।
ਲਾ ਦਿਓ ਪਾਊਚ। ਬਜ਼ੁਰਗਾਂ ਨਾਲ ਵੀ ਗੱਲਬਾਤ ਕੀਤੀ ਆ, ਸਾਰੀਆਂ ਗੱਲਾਂ ਜਿਹੜੀਆਂ ਮੈਂ ਤੁਹਾਨੂੰ ਅੱਗੇ ਵੀ ਦੱਸ ਚੁੱਕਾ, ਉਹ ਗੱਲਾਂ ਬਜ਼ੁਰਗਾਂ ਨੇ ਦੱਸੀਆਂ ਜਿਹੜੇ ਇਹਨਾਂ ਨੂੰ ਪਹਿਲਾਂ ਵੀ ਪੁੱਛ ਚੁੱਕੇ ਹਾਂ। ਇਹ ਅੱਜ ਤੱਕ ਨਾ ਤੇ ਉਹਨਾਂ ਨੂੰ ਪੈਨਸ਼ਨ ਮਿਲਦੀ ਆ, ਨਾ ਡੀਪੂ ਦੀ ਕਣਕ ਮਿਲਦੀ ਆ, ਔਰ ਨਾ ਹੀ ਕਿਸੇ ਨੇ ਆਧਾਰ ਕਾਰਡ, ਉਹਨਾਂ ਦਾ ਆਧਾਰ ਕਾਰਡ ਬਣਾਇਆ, ਨਾ ਵੋਟਰ ਕਾਰਡ ਬਣਾਇਆ। ਐਡਾ ਵੱਡਾ ਪਿੰਡ ਆ, ਭੈਣੀ ਸਿੱਧਵਾਂ ਪਿੰਡ ਆ, ਇਹਦੇ ਵਿੱਚ ਮੇਰੇ ਹਿਸਾਬ ਨਾਲ ਸੈਂਕੜੇ ਹੀ ਲੋਕ ਇਹੋ ਜਿਹੇ ਹੈਗੇ ਜਿਹੜੇ ਕਿ ਕਰੋੜਾਂਪਤੀ ਆ, ਕਰੋੜਾਂ ਕੀ ਅਰਬਾਂਪਤੀ ਵੀ ਹੋਣਗੇ, ਔਰ ਪਿੰਡ ਦੇ ਵਿੱਚ ਮੋਹਤਬਰ ਵੀ ਹੋਣਗੇ ਜਿਹੜੇ ਹਰ ਵੇਲੇ ਹਰ ਵੋਟਾਂ ਦੇ ਇਹਨਾਂ ਕੋਲ, ਪਿੰਡ ਵਾਸੀਆਂ ਕੋਲ ਵੋਟਾਂ ਲੈਣ ਆਉਂਦੇ ਆ, ਪਰ ਕਿਸੇ ਨੇ ਇਹਨਾਂ ਦੀ ਸਾਰ ਨਹੀਂ ਲਈ ਵੀ ਇਹ ਪਿੰਡ ਵਿੱਚ ਇੱਕ ਗਰੀਬ ਜੋੜਾ ਵੀ ਰਹਿੰਦਾ ਵਾ, ਬਜ਼ੁਰਗ ਜੋੜਾ ਵੀ ਰਹਿੰਦਾ ਵਾ, ਕਿੱਦਾਂ ਆਪਣਾ ਜੀਵਨ ਬਸਰ ਕਰ ਰਿਹਾ ਵਾ। ਇਹਨਾਂ ਨੂੰ ਕਮ ਸੇ ਕਮ ਜੇ ਕੋਲੋਂ ਨਹੀਂ ਦੇਣ ਜੋਗੇ ਤੇ ਸਰਕਾਰ ਕੋਲੋਂ ਸਹੂਲਤਾਂ ਤੇ ਦਵਾ ਦੇਣ। ਪਿੰਡ ਦੇ ਵਿੱਚ ਬੜੇ ਮੋਹਤਬਰ ਬੰਦੇ ਹੋਣਗੇ, ਪਰ ਕਿਸੇ ਨੇ ਵੀ ਇਹਨਾਂ ਗਰੀਬਾਂ ਦੀ ਸਾਰ ਨਹੀਂ ਲਈ ਅਜੇ ਤੱਕ ਵੀ ਇਹਨਾਂ ਵਿਚਾਰਿਆਂ ਨੂੰ ਜੋ ਵੀ ਸਰਕਾਰ ਵੱਲੋਂ ਸਹੂਲਤਾਂ ਮਿਲਦੀਆਂ ਉਹ ਦੇ ਦਈਏ, ਜਾਂ ਕੋਈ ਆਪਣੇ ਕੋਲੋਂ ਥੋੜਾ ਬਹੁਤਾ ਤਿਲ ਫੁੱਲ ਪਾ ਕੇ ਤੇ ਇਹਨਾਂ ਵਿਚਾਰਿਆਂ ਦਾ ਇੱਕ ਛੋਟਾ ਜਿਹਾ ਕਮਰਾ ਤਿਆਰ ਕਰਕੇ ਦਿੱਤਾ ਜਾਵੇ, ਜਿਹਦੇ ਨਾਲ ਆਪਣੀ ਜ਼ਿੰਦਗੀ ਦੇ ਰਹਿੰਦੇ ਜਿਹੜੇ ਚਾਰ ਦਿਨ ਵਿਚਾਰੇ ਆਪਣੇ ਚੰਗੀ ਤਰ੍ਹਾਂ ਬਤੀਤ ਕਰ ਸਕਣ, ਔਰ ਥੋੜਾ ਜਿਹਾ ਇਹਨਾਂ ਦਾ ਕੋਈ ਰਾਸ਼ਨ ਪਾਣੀ ਦਾ ਅਰੇਂਜਮੈਂਟ ਕੀਤਾ ਜਾਵੇ, ਜਿਹੜਾ ਇਹ ਵਿਚਾਰੇ ਆਪਣਾ ਦੋ ਟਾਈਮ ਆਪਣਾ ਪੇਟ ਪਾਲ ਸਕਣ। ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ।
ਗੁਲਜ਼ਾਰ ਸਿੰਘ ਜੀ, ਜਿਹੜੇ ਦਾ ਬਜ਼ੁਰਗ ਜੋੜਾ ਰਹਿੰਦਾ, ਇਹਨਾਂ ਦਾ ਨਾਂ ਦੱਸਿਓ ਤੇ ਪਿੰਡ ਦਾ ਨਾਂ ਦੱਸਿਓ।
ਇਹਨਾਂ ਪ੍ਰਕਾਸ਼ ਸਿੰਘ ਆ ਜੀ। ਤੇ ਸੀਤਾ ਕੁਮਾਰ ਆ।
ਤੇ ਇਹਨਾਂ ਦਾ ਬਾਲ ਬੱਚੇ ਕੋਈ?
ਕੋਈ ਬਾਲ ਬੱਚਾ ਨਹੀਂ ਵਿਚਾਰਿਆਂ ਦਾ ਹੈਗਾ।
ਅੱਛਾ।
ਇਹਨਾਂ ਦੀ ਇਸ ਤਰ੍ਹਾਂ ਹੀ ਉਮਰ ਲੰਘ ਚੱਲੀ ਸਾਰਿਆਂ ਵਿਚਾਰਿਆਂ ਦੀ।
ਤੇ ਇਹ ਤਾਂ ਖਤਰਾ ਨਹੀਂ ਲੱਗਦਾ ਜੇ ਮੀਂਹ ਮੂੰਹ ਆਉਂਦਾ ਕਿਸ ਤਰ੍ਹਾਂ?
ਬਹੁਤ ਜੀ, ਦੋ ਵਾਰੀ ਅੱਗੇ ਡਿੱਗ ਪਿਆ, ਇਹਨਾਂ ਨੂੰ ਥੱਲਿਓਂ ਕੱਢਿਆ ਵਾ।
ਅੱਛਾ।
ਮੀਂਹ ਵਰਦੇ ਦੇ ਵਿੱਚ ਹੀ।
ਅੱਛਾ। ਤੇ ਕੀ ਸਮਾਜ ਸੇਵੀ ਸੰਸਥਾ ਕੋ ਮੰਗ ਕਰਦੇ ਜੀ?
ਅਸੀਂ ਇਹਨਾਂ ਨੇ ਵੀ ਇਹਨਾਂ ਦਾ ਕਮਰਾ ਪੈ ਜੇ, ਕੋਈ ਇਹਨਾਂ ਦਾ ਰੋਟੀ ਪਾਣੀ ਦਾ ਸਾਧਨ ਹੋ ਜੇ, ਤੇ ਇਹਦੀ ਤੇ ਵਿਚਾਰੇ ਦੀ ਹੁਣ ਅੱਖਾਂ ਤੋਂ ਵੀ ਰਹਿ ਗਿਆ, ਤੇ ਕੋਈ ਆਪਣਾ ਇਹਨਾਂ ਦਾ ਸਹਾਰਾ ਬਣ ਜਾਵੇ।
ਕੋਈ ਨੰਬਰ, ਮੋਬਾਈਲ ਨੰਬਰ ਯਾਦ ਆ ਤੁਹਾਨੂੰ? ਕੋਈ ਨੰਬਰ ਦੱਸਣਾ ਚਾਹੋ, ਦੱਸ ਸਕਦੇ।
ਜਦ ਉਹ
88 08618।
ਦੁਬਾਰਾ ਬੋਲੋ।
9878808618।
ਅਸੀਂ ਕਿਹੜਾ ਪਿੰਡ ਹੈ?
ਪਿੰਡ ਭੈਣੀ ਸਿੱਧਵਾਂ ਜੀ।
ਭਾਜੀ, ਬਜ਼ੁਰਗ ਜੋੜੇ ਦਾ ਕੀ ਨਾਮ ਆ ਤੇ ਇਹ ਕਿੰਨੇ ਚਿਰ ਦੇ ਰਹਿ ਰਹੇ?
ਇਹਦਾ ਨਾਂ ਪ੍ਰਕਾਸ਼ ਸਿੰਘ ਹੈ ਜੀ।
ਹਾਂਜੀ।
ਤੇ ਇਹਦੇ ਸੀਤਾ ਕੁਮਾਰ ਕੌਰ ਹੈ ਜੀ।
ਅੱਛਾ, ਤੇ ਬਾਲ ਬੱਚਾ ਕੋਈ?
ਬਾਲ ਬੱਚਾ ਕੋਈ ਹੈ ਨਹੀਂ ਇਹਨਾਂ ਦਾ ਜੀ।
ਤੇ ਇਹ ਕਿੰਨੇ ਚਿਰ ਤੋਂ ਇਹਦੇ ਹਾਲਾਤ ਆ ਇਸ ਤਰ੍ਹਾਂ?
ਇਹਨਾਂ ਦਾ ਜੀ ਬਚਪਨ ਹੀ ਨਿਕਲ ਗਿਆ ਇੱਥੋਂ ਸਾਰਾ, ਸਾਰੀ ਉਮਰ ਹੀ ਨਿਕਲ ਚੱਲੀ ਹੈ ਜੀ। ਤੇ ਇਹਨਾਂ ਦੇ ਤੇ ਕੋਈ ਸਹਾਰਾ ਚਾਹੀਦਾ ਜ਼ਰੂਰ। ਮਤਲਬ ਇਹਨਾਂ ਦਾ ਹੁਣ ਜੇ ਮਤਲਬ ਕੋਈ ਜਾਂਦਾ ਵਾ, ਕੋਈ ਦਿਹਾੜੀ ਖੜਦਾ, ਉਹ ਵੀ ਨਹੀਂ ਖੜਦਾ ਕੋਈ। ਤੇ ਯਾਨੀ ਕਿ ਹੁਣ ਤਾਂ ਅੱਖਾਂ ਤੋਂ ਵੀ ਰਹਿ ਗਿਆ ਇਹ ਵਿਚਾਰਾ, ਕਿਉਂਕਿ ਹੁਣ ਤੇ ਆਪਣਾ ਮਤਲਬ ਵੀ ਘਰੇ ਬੈਠਾ ਹੀ ਕਦੇ ਮਿਲ ਗਈ ਤੇ ਖਾ ਲਈ, ਨਹੀਂ ਤੇ ਰਹਿਣ ਭੁੱਖਾ ਹੀ ਰਹਿ ਗਿਆ। ਜੇ ਕਿਸੇ ਨੂੰ ਪਤਾ ਲੱਗ ਗਿਆ ਵੀ ਭੁੱਖਾ ਵਾ ਤੇ ਕਿਸੇ ਨੇ ਦੇਤੀਆਂ ਦੋ ਰੋਟੀਆਂ, ਨਹੀਂ ਤਾਂ ਤੁਹਾਨੂੰ ਪਤਾ ਹੀ ਹੁਣ ਦਿਹਾੜੀਦਾਰ ਸਭ, ਸਾਰੇ ਤੇ ਦਿਹਾੜੀਦਾਰ ਹੀ ਆ, ਕੌਣ ਕਿਸੇ ਦਾ ਕੋਈ ਵਾਲੀ ਵਾਰਸ ਤਾਂ ਹੈ ਨਹੀਂ ਆ।
ਅਜੀ ਕੀ ਪਿੰਡ ਦਾ ਨਾਂ?
ਭੈਣੀ ਸਿੱਧਵਾਂ ਜੀ।
ਅਜੀ ਇਹ ਬਜ਼ੁਰਗ ਜਿਹੜਾ ਕਿੰਨੇ ਚਿਰ ਦੇ ਇੱਥੇ ਰਹਿ ਰਿਹਾ?
ਇਹਨਾਂ ਦੀ ਉਮਰ ਹੀ ਨਿਕਲ ਗਈ ਹੈ ਜੀ ਇੱਥੇ।
ਅੱਛਾ, ਕੋਈ ਸਹਾਰਾ ਨਹੀਂ ਹੈਗਾ ਬੱਚਾ ਦਾ, ਬਾਲ ਬੱਚਾ?
ਕੋਈ ਇਹਨਾਂ ਦਾ ਧੀ ਪੁੱਤ ਹੈ ਨਹੀਂ ਹੈ ਜੀ ਵਿਚਾਰਿਆਂ ਦਾ।
ਅੱਛਾ।
ਹਾਂਜੀ।
ਤੇ ਕੀ ਮੰਗ ਕਰਦੇ ਸਮਾਜ ਸੇਵੀ ਸੰਸਥਾ ਕੋਲੋਂ?
ਅਸੀਂ ਆਨੇ ਆ ਜੀ ਇਹਨਾਂ ਦਾ ਕਮਰਾ ਪੈ ਜੇ, ਕੋਈ ਰੋਟੀ ਪਾਣੀ ਦਾ ਇਹਨਾਂ ਦਾ ਸਾਧਨ ਬਣ ਜੇ, ਕੋਈ ਜੁਗਾੜ ਪਾਣੀ ਕੋਈ।
ਚਲੋ ਕੋਈ ਸਹਾਇਤਾ ਕਰਨ ਵਾਲਾ ਹੋ ਜਾਵੇ, ਮਤਲਬ ਸਰਕਾਰ ਵੱਲੋਂ ਜਾਂ ਹੋ ਜਾਵੇ ਕੋਈ, ਇਹਦਾ ਵਿਚਾਰੇ ਦਾ ਕੋਈ ਮਸਲਾ।
ਹਾਂਜੀ।